ਧਨੌਲਾ ਮੰਡੀ ਤੇ।
हाँ, पहले सम्राट थे मुकेरिया।
ਕਿਹੜੇ ਸਾਨ ਦਾ ਬੱਚਾ ਵੀਰੇ? ਠੀਕ ਹੈ ਵੀਰੇ, ਇਹਦੀ ਮਾਂ ਦਾ ਕੀ ਰਿਕਾਰਡ ਹੈ?
साढ़े चौबीस किलो।
ਸਾਢੇ ਚੌਵੀ ਕਿਲੋ। ਠੀਕ ਹੈ, ਕਿਵੇਂ ਦੇਖਦੇ ਪਹੁੰਚ ਕੇ ਪਹਿਲੇ ਸਥਾਨ ਤੇ ਆਏ ਹੋ?
बहुत बढ़िया।
ਬਹੁਤ ਬਹੁਤ ਵਧੀਆ ਹਨਾ। ਧਨੌਲੇ ਮੰਡੀ ਪਹਿਲੀ ਵਾਰੀ ਆਇਆ ਪੰਜਾਬ ਵਿੱਚ?
पहली बार इस बार।
ਅੱਛਾ, ਹਰਿਆਣੇ 'ਚ ਵੀ ਦੇਖਦੇ ਰਹੋ?
ਹਾਂਜੀ, ਬਾਕੀ ਜਿਹੜੀ ਕੈਟਾਗਰੀ ਨਹੀਂ ਹੈ ਜੀ, ਝੋਟਿਆਂ ਤੋਂ ਬਾਅਦ ਉਹ ਸਾਰੇ ਰੇਟ ਲੈ ਕੇ ਆਉਂਦੇ ਵੀਰ ਬਣ ਕੇ ਤੁਸੀਂ ਇੱਕ ਵਾਰੀ ਬਾਹਰ
ਹਰਿਆਣੇ 'ਚ ਵੀ ਦੇਖਦੇ ਰਹੇ ਹੋ ਮੇਲੇ?
हाँ, मिले देखते रहे।
ਦੇ ਕਮੇਟੀ ਵਾਲਿਓ, ਡਾਕਟਰ
ਕਿਵੇਂ ਦੇਖਦੇ ਰਹੇ ਹੋ ਹਰਿਆਣੇ?
एक बहुत बढ़िया, यूट्यूब पे।
ਸਾਹਿਬ ਦੋ ਵਾਰ ਆਪਾਂ ਵਾਰੀ ਵਾਰੀ ਕਹੀ ਜਾਂਦਾ ਤੁਹਾਨੂੰ
ਬਹੁਤ ਵਧੀਆ।
हाँ, बहुत बढ़िया।
ਵੀ ਵੀਰ ਬਣ ਕੇ ਤੁਸੀਂ ਬਾਹਰ ਹੋ ਸਕਦੇ, ਤੁਹਾਡਾ ਹੱਕ ਬਣਦਾ ਬਾਈ ਬਣ ਕੇ ਸਟੇਜ ਵਾਲਾ ਹੱਕ ਨਹੀਂ ਬਣਦਾ ਜੀ।
ਠੀਕ ਹੈ। ਕਿੰਨੀ ਉਮਰ ਹੋ ਗਈ ਵੀਰੇ?
ढाई साल दो महीने।
ਤੇ ਜਦੋਂ ਫੋਟੋ ਹੋ ਗਈ ਨਾਲ ਦੀ ਨਾਲ ਚਲੋ ਵੀਡੀਓ ਬਾਹਰ ਬਣੀ ਜਾਊਗੀ।
ਢਾਈ ਸਾਲ ਦਾ, ਛੱਬੀ ਮਹੀਨਿਆਂ ਦਾ ਹੋ ਗਿਆ ਨਾ। ਆ ਜਾਓ ਵੀਰੇ, ਬਾਹਰ ਆ ਜਾਓ।
ठीक है।
ਬਾਕੀ ਬਈ ਜਿਹੜੇ।
ਇੱਥੇ ਅਭਿਮਨਿਊ ਸਾਨ ਦਾ ਜਿਹੜਾ ਬੱਚਾ ਹੈ, ਤੀਜੇ ਸਥਾਨ ਤੇ ਆਇਆ ਹੈ। ਤੇ ਇਹਦੀ ਮਾਂ ਦਾ ਦੁੱਧ ਦਾ ਕੀ ਰਿਕਾਰਡ ਹੈ ਜੀ?
ਇਹ ਸਰਕਾਰੀ ਚਵਾਈ ਵੀਹ ਅੱਠ ਸੌ ਚਾਲੀ।
ਵੀਹ ਅੱਠ ਸੌ ਚਾਲੀ ਜੀ।
ਆਪਾਂ ਟੈਗ ਨੰਬਰ ਪਾ ਦਾਂਗੇ, ਕਿਸੇ ਵੀਡੀਓ 'ਚ ਕੋਈ ਵੀ ਕੱਢ ਕੇ ਦੇਖ ਸਕਦਾ।
ਠੀਕ ਹੈ ਵੀਰੇ।
ਆਨਲਾਈਨ।
ਆਨਲਾਈਨ ਆ ਵੀਰੇ। ਠੀਕ ਹੈ ਜੀ, ਤੇ ਤੀਜੇ ਨੰਬਰ ਤੇ ਆ ਗਿਆ ਨਾ ਜੀ। ਚਲੋ, ਬਹੁਤ ਬਹੁਤ ਵਧਾਈਆਂ ਜੀ। ਕਿੰਨੀ ਉਮਰ ਦਾ ਹੋ ਗਿਆ ਜੀ?
ਇਹ ਦੋ ਸਾਲ ਚਾਰ ਮਹੀਨੇ ਦੀ।
ਦੋ ਸਾਲ ਚਾਰ ਮਹੀਨਿਆਂ ਦਾ ਜੀ। ਠੀਕ ਹੈ ਜੀ। ਫਰਕ ਜਾਂਦਾ ਜੀ ਥੋੜਾ ਜਿਹਾ ਨਾ।
ਇਹ ਹਾਂ, ਘਰੇ ਵੀ ਜਾਂਦਾ ਨਹੀਂ, ਘਰੇ ਹੀ ਬੰਨੇ ਰਹਿੰਦੇ ਨੇ ਪਹਿਲਾਂ ਬਾਹਰ।
ਹਾਂਜੀ ਹਾਂ। ਕਿਹੜੇ ਸਾਲ ਦਾ ਬੱਚਾ?
ਇੱਧਰ ਆ। ਇਹ ਚੌਦਾਂ ਸੱਤਰ ਦਸ ਦਾ ਬਾਈ।
ਚੌਦਾਂ ਸੱਤਰ ਦਾ ਹੈ ਨਾ।
ਹਾਂਜੀ।
ਕਿਹੜੇ ਨੰਬਰ ਤੇ ਆਇਆ?
ਇਹ ਇੱਥੇ ਚੌਥੇ ਨੰਬਰ ਤੇ ਆਇਆ ਬਈ, ਕੋਟੜੇ ਪਹਿਲੇ ਨੰਬਰ ਤੇ ਆਇਆ ਸੀ।
ਚੌਥੇ ਨੰਬਰ, ਕੋਟੜੇ ਪਹਿਲੇ ਨੰਬਰ ਤੇ ਆਇਆ।
ਹਾਂਜੀ।
ਠੀਕ ਹੈ ਵੀਰੇ, ਬਹੁਤ ਬਹੁਤ ਵਧਾਈਆਂ ਵੀਰੇ ਪਹਿਲਾਂ ਤਾਂ, ਹਨਾ।
ਰੱਬ ਸਾਹਿਬ ਵਾਹਿਗੁਰੂ।
ਠੀਕ ਹੈ, ਇਹਦੀ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ?
ਇਹਦਾ ਮਾਂ ਦਾ ਬਈ ਉੱਨੀ ਪਲੱਸ ਆ।
ਉੱਨੀ ਪਲੱਸ।
ਹਾਂ।
ਠੀਕ ਹੈ, ਇਹ ਕਿੰਨੀ ਉਮਰ ਦਾ ਹੋ ਗਿਆ?
ਇਹ ਢਾਈ ਸਾਲ ਦਾ ਬਈ।
ਢਾਈ ਸਾਲ ਦਾ ਹੋ ਗਿਆ।
ਹਾਂ।
ਤੇ ਇਹਦੀ ਖੁਰਾਕ ਕੀ ਸਾਂਭ ਸੰਭਾਲ ਦਾ?
ਖੁਰਾਕ ਬਈ ਨਾਰਮਲ ਖੁਰਾਕ ਆਪਣੇ ਘਰੇ ਵੀ ਤਿਆਰ ਕਰਾ ਕੇ ਫੀਡ ਫੂਡ ਪਾਉਣੇ ਆ।
ਠੀਕ ਹੈ, ਠੀਕ ਹੈ ਵੀਰੇ।
ਹਾਂ।
ਸੁਭਾਅ ਕਿਵੇਂ ਵੀਰੇ ਦਾ ਸਾਨ ਦਾ?
ਸੁਭਾਅ ਬਹੁਤ ਠੰਡਾ ਬਈ।
ਸ਼ਾਂਤ ਹੈ।
ਹਾਂ, ਬਹੁਤ ਸ਼ਾਂਤ ਸੁਭਾਅ ਬਈ।
ਠੀਕ ਹੈ। ਹੋਰ ਕਿਵੇਂ ਦੇਖਦੇ ਹੋ ਵੀਰੇ?
ਬਹੁਤ ਵਧੀਆ ਬਈ, ਮੇਲੇ ਤੇ ਆ ਕੇ ਲੱਗ ਰਿਹਾ।
ਵਧੀਆ।
ਹਾਂ।
ਘਰੇ ਕਿੰਨੇ ਕੁ ਪਸ਼ੂ ਰੱਖੇ ਨੇ ਵੀਰੇ?
ਘਰੇ ਤਿੰਨ ਚਾਰ ਆ ਬਈ।
ਠੀਕ ਹੈ, ਤਿੰਨ ਚਾਰ।
ਹਾਂ।
ਸ਼ੌਂਕ ਪੂਰਾ ਪਸ਼ੂਆਂ ਦਾ?
ਹਾਂ ਬਈ।
ਅੱਗੇ ਵਧੂਗਾ?
ਹਾਂ, ਅੱਗੇ ਵਧੂ ਬਈ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਪੀੜ੍ਹੀ ਨੂੰ ਜਿਹੜੇ ਨੌਜਵਾਨ?
ਅੱਜ ਦੀ ਪੀੜ੍ਹੀ ਨੂੰ ਇਹ ਹੈ ਬਈ ਵੀ ਇਹ ਕੰਮ ਚ ਆਓ, ਨਸ਼ੇ ਪੱਤੇ ਕਰਨ ਕਿਹੜਾ ਛੱਡ ਕੇ ਇਹ ਕੰਮ ਚ ਆਓ ਸਾਰੇ, ਇਹਦੇ ਕੰਮ ਨਾਲ ਜੁੜੇ।
ਠੀਕ ਹੈ ਵੀਰੇ। ਠੀਕ ਹੈ ਵੀਰੇ, ਹਨਾ, ਸ਼ੌਂਕ ਨੂੰ ਪਾਲੋ ਨਾ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਬਈ ਕਹਿੰਦੇ ਆ।
ਠੀਕ ਠੀਕ ਹੈ ਵੀਰੇ।
ਠੀਕ ਆ।
ਜਿਹੜੇ ਸ਼ੌਂਕ ਹੈ ਪੀੜ੍ਹੀ ਦਰ ਪੀੜ੍ਹੀ ਚੱਲਦੇ ਨੇ, ਹਨਾ, ਤੇ ਯਾਦਗਾਰੀ ਵੀ ਰਹਿੰਦੀ ਹੈ, ਹਨਾ।
ਹਾਂ, ਇਹ ਪੀੜ੍ਹੀ ਦਰ ਪੀੜ੍ਹੀ ਚੱਲ। ਹਾਂ ਬਈ। ਹਾਂ, ਠੀਕ ਹੈ ਬਈ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ। ਨੌਜਵਾਨ ਵੱਲੋਂ ਬੜੀ ਬਰੀਕੀ ਦੇ ਨਾਲ ਉਹਨਾਂ ਦੇ ਕਰੈਕਟਰਾਂ ਨੂੰ ਵਰਤਿਆ ਜਾਂਦਾ, ਪੂਰੀ ਤਸੱਲੀ ਦੇ ਨਾਲ ਦਿਖਾਇਆ ਜਾਂਦਾ ਹੈ। ਚੰਗੀ ਕਿਸੇ ਨਾਲ ਕੋਈ ਵਿਰੋਧ ਵਿਰੋਧ ਵਰੋਧ ਨਹੀਂ, ਸਾਰਿਆਂ ਨੂੰ ਇੱਕ ਅੱਖ ਦੇ ਨਾਲ ਦੇਖਿਆ ਜਾਂਦਾ, ਨਾ ਕੋਈ ਸਿਫਾਰਸ਼, ਸਿਰਫ ਕਰੈਕਟਰ, ਬਰੀਡ ਤੇ ਨਸਲ, ਉਹਨਾਂ ਦੇ ਹਿਸਾਬ ਨਾਲ ਦੇਖਿਆ ਜਾਂਦਾ। ਬਾਕੀ ਪੈਂਦੀ ਸਿੱਧੂ ਭਰਾ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਧਨੌਲਾ ਮੇਲਾ ਲਗਾਇਆ ਹੈ। ਜਿਹੜੇ ਭਰਾ ਨਿਕਲਦੇ ਨੇ ਘਰਾਂ ਦੇ ਵਿੱਚੋਂ ਤੇ ਜਿਹੜੇ ਚੰਗੀ ਪੋਜੀਸ਼ਨ ਤੇ ਆਏ ਹੋਏ ਨੇ ਝੋਟੇ ਕੱਟੇ, ਉਹਨਾਂ ਨੂੰ ਦੇਖਦੇ ਨੇ ਤੇ ਸ਼ੌਂਕ ਵੀ ਪੈਦਾ ਹੁੰਦਾ ਹੈ। ਉਹ ਸ਼ੌਂਕ ਦੇ ਹਿਸਾਬ ਨਾਲ ਫਿਰ ਆਪ ਵੀ ਅਗਲੇ ਦਾ ਜੀ ਕਰਦਾ ਵੀ ਆਪਾਂ ਵੀ ਚੰਗਾ ਪਸ਼ੂ ਪਾਲੀਏ, ਚੰਗਾ ਪਸ਼ੂ ਰੱਖੀਏ।
ਬਹੁਤ ਫਰਕ ਪੈਂਦਾ ਇਹਦੇ ਨਾਲ, ਉਤਸ਼ਾਹ ਵੱਧਦਾ। ਜੇਕਰ ਇਹ ਜ਼ਿਲ੍ਹਾ ਵਾਈਜ਼ ਵੀ ਮੇਲੇ ਲੱਗਣ, ਪਸ਼ੂ ਮੇਲੇ, ਤਾਂ ਬਹੁਤ ਬਹੁਤ ਵਧਾਵਾ ਹੋ ਸਕੇ ਪਸ਼ੂਆਂ ਦਾ, ਨਕਲੀ ਦੁੱਧ ਤੋਂ ਗੁਰੇਜ਼ ਹੋ ਸਕੇ। ਅੱਜ ਕੱਲ੍ਹ ਕੀ ਹੈ, ਘਰਾਂ ਦੇ ਵਿੱਚ ਜਿਹੜਾ ਅਸਲੀ ਦੁੱਧ ਹੈ ਪਸ਼ੂਆਂ ਦਾ ਉਹ ਬਹੁਤ ਘੱਟ ਹੈ, ਜਦ ਕਿ ਨਕਲੀ ਦੁੱਧ ਜ਼ਿਆਦਾ ਤਿਆਰ ਹੋਇਆ, ਪਸ਼ੂਆਂ ਦੀ ਗਿਣਤੀ ਘਟਦੀ ਜਾ ਰਹੀ ਹੈ। ਜਦ ਕਿ ਮੇਲੇ ਲੱਗਣ ਤਾਂ ਪਸ਼ੂਆਂ ਦਾ ਪੂਰਾ ਵਧਾਵਾ ਹੋ ਸਕੇ ਘਰਾਂ ਦੇ ਵਿੱਚ। ਇੱਧਰ ਦੁੱਧ ਚਵਾਈ ਵਾਲੀਆਂ ਮੱਝਾਂ ਨੇ, ਇੱਧਰ ਦੇ ਵਿੱਚ ਸਟੋਰੀਆਂ ਦੇ ਵਿੱਚ ਲੱਗੀਆਂ ਹੋਈਆਂ। ਪੂਰੇ ਐਨ ਤਕਨੀਕੀ ਜਾਂਚ ਨਾਲ ਵਾਚਿਆ ਜਾਂਦਾ, ਪੂਰਾ ਬਰੀਕ ਛਾਣਾ ਲਗਾਇਆ ਜਾਂਦਾ, ਤੋਰ ਕੇ ਖੜਾ ਕੇ, ਖੜਨ ਦਾ ਸਟਾਈਲ, ਤੁਰਨ ਦਾ ਸਟਾਈਲ, ਪੋੜਾ, ਰੰਗ ਰੂਪ, ਟੈਸਟੀਕਲ ਵਗੈਰਾ ਸਾਰਿਆਂ ਦੇ ਕਰੈਕਟਰ ਜਿਹੜੇ ਚੈੱਕ ਕੀਤੇ ਜਾਂਦੇ ਨੇ। ਫਿਰ ਕਿਤੇ ਜਾ ਕੇ ਨੰਬਰਿੰਗ ਤੇ ਆਉਂਦੇ ਨੇ, ਫਿਰ ਜਾ ਕੇ ਕਿਤੇ ਫੈਸਲਾ ਹੁੰਦਾ।